ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਖੜੇ ਆ 100 ਫੁੱਟੀ ਮਾਰਕੀਟ ਤੇ ਹਨਾ, ਤੇ ਇੱਕ ਇੱਥੇ ਆਪਾਂ ਨੂੰ ਬਾਈ ਨਾ ਮੁੰਡਾ ਖੁੰਡਾ ਪੂਰਾ ਮੁੱਛਾਂ ਮਾਛਾਂ ਕੁੰਡੀਆਂ, ਬਾਈ ਸ਼ੌਂਕੀ ਬੰਦਾ, ਤੇ ਨਾਰੀਅਲ ਦੀ ਦੁਕਾਨ ਤੇ ਆਪਣਾ ਪੰਜਾਬੀ ਬੰਦਾ ਨਾਰੀਅਲ ਦੀ ਰੇਹੜੀ ਲਾਈ ਬੈਠਾ ਤੇ ਲੱਗਦਾ ਵੀ ਜੜਵੈੜ ਆ ਸਰੀਰ ਪੱਖੋਂ। ਕੀ ਹਾਲ ਆ ਬਾਈ?
ਠੀਕ ਹੈ ਜੀ।
ਨਾਰੀਅਲ ਲਈ ਜਾਣਾ ਬਾਈ ਘਰ ਵਾਸਤੇ ਹੈਂ?
ਨਹੀਂ, ਘਰ ਵਾਸਤੇ ਨਹੀਂ ਬਈ, ਮੇਰਾ ਹੀ ਆ ਕੰਮ ਸਾਰਾ ਇਹ ਆਪਣਾ।
ਇਹ ਆ ਪਹਿਲੀ ਵਾਰ ਦੇਖਿਆ ਵੀ ਪੰਜਾਬੀ ਬੰਦਾ ਨਾਰੀਅਲ ਵੇਚਦਾ ਯਾਰ।
ਕੰਮ ਆ ਬਈ ਯਾਰ, ਨਾਰੀਅਲ ਵੇਚਣਾ ਕਿਹੜਾ ਮਾੜੀ ਗੱਲ ਹੈ ਕੋਈ? ਨਸ਼ਾ ਪੱਤਾ ਤਾਂ ਨਹੀਂ ਕਰਦੇ ਕੋਈ ਕੰਮ 'ਚ।
ਨਹੀਂ, ਮੁੱਛਾਂ ਦਾ ਐ ਰੱਖੀਆਂ ਬਈ ਯਾਰ ਜਿਵੇਂ ਪੁਲਿਸ 'ਚ ਲੱਗਿਆ ਹੁੰਦਾ ਤੂੰ।
ਬਈ ਇੱਥੇ ਮੈਂ ਪੁਲਿਸ 'ਚ ਲੱਗਿਆ ਬਈ, ਇੱਥੇ ਮੈਂ ਕੰਮ ਕਰਦਾ ਉਹਦਾ।
ਨਹੀਂ ਨਹੀਂ, ਇਹ ਗੱਲ ਨਹੀਂ ਨਾ ਜਾਇਜ਼ ਦੀ, ਜਿਵੇਂ ਸਰੀਰ ਆ ਤੇਰਾ ਭਰਤੀ ਭੁਰਤੀ ਹੋ ਜਾਂਦਾ ਤੂੰ।
ਬਈ ਬਥੇਰਾ ਮੱਥਾ ਮਾਰ ਕੇ ਵੇਖ ਲਿਆ, ਚਾਰ ਭਰਤੀਆਂ ਦੇਖੀਆਂ ਸੀਗੀਆਂ, 2016 ਤੋਂ ਲੱਗਿਆਗਾ, 24 ਆ ਗਿਆ।
ਰੇਸ ਨਹੀਂ ਨਿਕਲੀ ਹੋਣੀ ਤੇਥੋਂ,
ਸਾਰਾ ਕੁਝ ਕੱਢਦਾ ਸੀ ਬਈ, ਬੀਏ ਕੀਤੀ ਵੀ ਆ, ਸਾਰਾ ਕੁਝ ਹੀ ਕੀਤਾ, ਪੜ੍ਹਾਈ ਵੀ ਪੂਰੀ ਸੀ।
ਪੜਿਆ ਘੱਟ ਹੋਵੇਂਗਾ।
28 ਨੰਬਰ ਮੇਰੇ 16 ਵਾਲੀ ਭਰਤੀ 'ਚ ਬਣਦੇ ਸੀਗੇ, 72 ਨੰਬਰ ਜਿਹੜੀ 24 'ਚ, ਹੁਣ 23 'ਚ ਆਈ ਸੀ ਭਰਤੀ, 21 'ਚ ਆਈ ਸੀਗੀ, ਉਦੋਂ 23 'ਚ ਉਹਨਾਂ ਦੁਬਾਰੇ।
ਹੂੰ ਇਹ ਮੁੰਡਾ ਜੱਟਾਂ ਦਾ ਹੀ ਆ।
ਹਾਂ ਬਾਈ ਬਿਲਕੁਲ,
ਕਿੰਨੇ ਵਾਹਣਾ
ਵਾਹਣ 7 ਕਿੱਲੇ ਵਾਹਣ ਆਉਂਦਾ ਬਾਈ।
ਤੇ 7 ਕਿੱਲੇ ਭਰਾ ਵਾਈ ਕਰ ਤੇ ਜਾਂ ਕੋਈ ਦੁਕਾਨ ਦਕੂਨ ਕਿਰਾਏ ਤੇ ਲੈ ਕੇ ਚੰਗਾ ਕੋਈ ਖਾਣ ਪੀਣ ਦਾ ਜਾਂ ਕੋਈ ਏਜੰਸੀ ਲਾ ਕੇ ਫੂਡ ਦੀ ਕੋਈ, ਇਹਦਾ ਕੀ ਆ?
ਤੇ ਚੰਗੇ ਨੂੰ ਬਈ ਯਾਰ ਇਹ ਕਿਹੜਾ ਮਾੜਾ ਹੈ ਚੰਗੇ ਨੂੰ, ਇਹ ਮਾੜਾ ਹੈਗਾ?
ਤੂੰ ਰੇਹੜੀ ਲਾਈ ਬੈਠਾ, ਇਹਦਾ ਕੀ ਚੱਕਰ ਆ ਇਹ? ਤੇ ਮਾੜਾ ਹੀ ਆ, ਇਹ ਕੀ ਕੰਮ ਆ? ਕੰਮਾਂ ਚੋਂ ਕੰਮ ਆ ਇਹ।
ਕੀ ਮਾੜਾ ਹੈਗਾ? ਕੰਮ ਵਧੀਆ ਬਾਈ, ਇੱਥੇ ਵੇਚਦਾ ਨਜ਼ਾਰਾ,
ਮੈਂ ਤਾਂ ਜਿੱਧਰ ਜਾਣਾ ਜਾਂਦਾ ਆਂਡਿਆਂ ਦੀ ਰੇਹੜੀ ਲਾਈ ਬੈਠਾ ਆਪਣੇ ਪੰਜਾਬੀ।
ਤੇ ਉਹ ਕੋਈ ਮਾੜੀ ਗੱਲ ਥੋੜੀ ਆ ਕੋਈ
ਇੰਨਾ ਹੁਣ ਥੋੜਾ ਸੋਸ਼ਲ ਮੀਡੀਆ ਤੇ ਆਖੇ ਬਈ ਇਹ ਕੰਮ ਕਰੋ, ਮਾੜਾ ਮੋਟਾ ਕੋਈ ਸਟੈਂਡਰਡ ਵਾਲਾ ਕੰਮ ਕਰ। ਉਹ ਵੇਖ, ਉਹ ਵੀ ਬੰਦਿਆਂ ਨੇ ਲਾਈਆਂ ਹੀ ਆ ਦੁਕਾਨਾਂ ਵੱਡੀਆਂ ਵੱਡੀਆਂ। ਉਹ ਸਬਵੇ ਆ, KFC ਆ।
ਬਾਈ, ਉਹਨਾਂ ਕੋਲੇ ਖੁੱਲਾ ਪੈਸਾ ਆਊਗਾ। ਮੈਂ ਘਰੋਂ ਕੁਛ ਨਹੀਂ ਲਿਆ, ਕੱਖ ਨਹੀਂ, ਘਰੋਂ ਰੁਪਈਆ ਵੀ ਨਹੀਂ ਲਿਆ, ਉਹਦੇ ਦਮ ਤੇ ਕੰਮ ਸ਼ੁਰੂ ਕੀਤਾ। ਮੈਂ ਕੋਈ ਮਾੜਾ ਕੰਮ ਥੋੜੀ ਕਰਤਾ ਇਹ। ਤੁਸੀਂ ਮੂੰਹ ਚੱਕ ਕੇ ਯਾਰ ਵੀਡੀਓ ਬਣਾਉਣ ਲੱਗ ਜਾਂਦੇ ਹੋ ਆ ਕੇ।
ਵੀਡੀਓ ਬਈ ਬਣਾਉਣੀ ਆ, ਸੇਧ ਦੇਣੀ ਆ ਅਸੀਂ।
ਕੀ ਸੇਧ ਦੇ ਰਹੇ ਹੋ? ਹੁਣ ਕੰਮ ਕਰਦੇ ਨੂੰ ਤੁਸੀਂ ਹਟਾ ਰਹੇ ਹੋ, ਕੋਈ ਸੇਧ ਆ ਇਹ?
ਇਹੀ ਕਰਦਾ ਬਈ 7 ਕਿੱਲੇ ਹੋ ਗਏ, ਤੂੰ ਨਾਰੀਅਲ ਵੇਚਦਾ ਤੂੰ।
ਤੇ ਫੇਰ ਕੀ ਮਾੜਾ ਕੀ ਹੈ ਮੈਨੂੰ ਇਹ ਦੱਸ ਦਿਓ, ਕੀ ਮਾੜਾ? ਹਾਂ ਨਾਰੀਅਲ ਵੇਚਦਾ ਮੈਂ, ਹੱਕ ਠੋਕ ਕੇ ਕਹਿਣਾ ਵੀ ਹਾਂ ਨਾਰੀਅਲ ਵੇਚਦਾ ਮੈਂ, ਤੇ ਮਾੜਾ ਵੀ ਕੀ ਆ?
ਤੇ ਚੰਗਾ ਕੀ ਆ ਇਹ ਚ? ਨਹੀਂ, ਚੰਗਾ ਕੀ ਆ ਇਹ ਚ?
ਕਮਾਈ ਕਰਦਾ ਬਾਈ ਮੈਂ।
ਕਮਾਈ ਕਿੰਨੀ ਕੀ ਹੈ? 4-5 ਹਜ਼ਾਰ ਪਿੱਛੇ ਮੈਂ ਲੱਤਾਂ ਦੇਖਣਾ, ਕੋਈ ਸਕੂਲ ਹੀ ਰੱਖ ਲਾ ਕੇ ਤੇ ਬਹਿਣਾ ਨਾ ਤੌਲੀਏ
ਬਾਈ 5000 ਕਮਾਈ ਥੋੜੀ ਹੁੰਦੀ ਆ, ਮੈਨੂੰ ਇਹ ਦੱਸੋ ਪਹਿਲਾਂ ਤੁਸੀਂ।
ਤੇ ਥੋੜੀ ਆ। 5000 ਚ ਘਰ ਕਿਵੇਂ ਚੱਲੂਗਾ?
ਘਰ ਚੱਲਣ ਨੂੰ ਕੀ ਆ ਬਾਈ ਯਾਰ, 5000 ਕਮਾਇਆ, 500 ਡੇਲੀ ਦਾ ਖਰਚਾ ਆਉਂਦਾ, 4500 ਬਚ ਜਾਂਦਾ। ਕੀ ਮਾੜਾ ਇਹ 'ਚ?
ਮਹੀਨੇ ਦਾ 4500 ਬਚ ਜਾਂਦਾ
ਦਿਨ ਦਾ ਬਚਦਾ ਬਾਈ, ਦਿਨ ਦਾ 4500 ਬਚਦਾ,
ਹੈ ਮਹੀਨੇ ਦਾ।
1 ਲੱਖ 35 40 50 ਤੱਕ ਜਾ ਵੜਦਾ, ਡੂਢ ਤੱਕ
ਐਵੇਂ ਗੱਪ ਮਰੀ ਜਾਂਦਾ। 1.5 ਲੱਖ ਰੁਪਏ ਨਾਰੀਅਲ ਤੋਂ ਬਣਨ ਲੱਗ ਗਿਆ ਤੇ ਸਾਰੇ ਨੌਕਰੀਆਂ ਕਿਉਂ ਕਰਨਾ, ਦੁਕਾਨਾਂ ਕਿਉਂ ਖੋਲਣਾ, ਇੱਥੇ ਹੀ ਵੇਚ ਲੈਣਾ ਇਹ।
ਬਾਈ। ਸਾਰੇ ਬੰਦੇ ਸਟੈਂਡਰਡ ਮਗਰ ਭੱਜੇ ਫਿਰਦੇ ਆ, ਕੋਈ ਬੰਦਾ ਕੰਮ ਕਰਕੇ ਰਾਜੀ ਨਹੀਂ, ਕੰਮ ਛੋਟਾ ਸਮਝਦੇ ਆ ਇਹਨੂੰ, ਠੀਕ ਹੈ? ਕਿਸੇ ਨੂੰ ਪਤਾ ਹੀ ਨਹੀਂ ਇਸ ਚੀਜ਼ ਦਾ।
ਤੇ ਲਿਆਉਣਾ ਕਿੱਥੋਂ ਆ ਇਹ ਇੰਨੇ?
ਇਹ ਬਾਈ ਜੀ ਮੈਂ ਇੱਕ ਨਾ ਖੂਨਦਾਨ ਕੈਂਪ ਮੈਂ ਖੂਨਦਾਨ ਕੀਤਾ ਸੀ ਕਿਸੇ ਬੰਦੇ ਨੂੰ, ਠੀਕ ਹੈ?
ਹੂੰ
ਉਹ ਬੰਦੇ ਨੇ ਮੈਨੂੰ ਸਾਰਾ ਇਹਦੇ ਬਾਰੇ ਜਾਣਕਾਰੀ ਦਿੱਤੀ, ਬਾਹਰ ਦਾ ਬੰਦਾ ਸੀ, ਮੈਂ ਨਾਂ ਨਹੀਂ ਲੈਂਦਾ ਬੰਦੇ ਦਾ, ਉਹਨੂੰ ਅਦਰ ਸਟੇਟ ਦਾ ਸੀਗਾ।
ਹੂੰ ਅਦਰ ਸਟੇਟ ਦਾ ਹੀ।
ਹਾਂ, ਉਹਨੂੰ ਖੂਨਦਾਨ ਕੀਤਾ ਸੀਗਾ, ਬੰਦੇ ਦੀ ਕੋਈ ਲੋੜ ਸੀਗੀ ਉਹਨੂੰ, ਜ਼ਰੂਰਤ ਐਮਰਜੈਂਸੀ ਸੀ।
ਤੂੰ ਪਹਿਲਾਂ ਹੋਰ ਕੋਈ ਕੰਮ ਸ਼ੁਰੂ ਕਰੇ ਸੀਗੇ?
ਕੰਮ ਬਈ ਹਾਂ ਕੀਤੇ ਸੀ ਸ਼ੁਰੂ, ਪਰ ਕਾਮਯਾਬੀ ਨਹੀਂ ਮਿਲੀ। ਹੌਲੀ ਹੌਲੀ ਕੰਮਾਂ ਦੇ ਵਿੱਚ ਕਾਮਯਾਬੀ ਮਿਲਦੀ ਆ।
ਇੱਥੇ ਪੱਕੀ ਰੇਹੜੀ ਹੁੰਦੀ ਆ,
ਜਮਾ ਪੱਕੀ ਆ ਬਈ, 100 ਫੁੱਟੀ ਦੇ ਆਪਣੀ।
ਆਹ ਖਰਾਬ ਵੀ ਨਹੀਂ ਹੁੰਦੇ ਯਾਰ, ਇਕੱਠੇ ਲਵਾ ਲੈਂਦਾ ਵਾਂਗੇ ਟਰੱਕ ਨਾ।
ਹਾਂ ਬਈ ਇਹ ਵੱਡਾ ਘੋੜਾ ਲਹਾਈ ਦਾ ਆਪਾਂ, ਤੇ ਇਹ 7 ਲੱਖ ਰੁਪਏ ਦਾ ਘੋੜਾ ਜਿਹੜਾ ਇਹ ਲੈ ਜਾਂਦਾ। ਉਸ ਤੋਂ ਬਾਅਦ ਬਸ ਤੁਸੀਂ ਦੇਖ ਲਓ ਬਈ ਕਿੰਨੇ ਕੁ ਪੈਸਿਆਂ ਦਾ ਵਿਕਦਾ ਇਹ।
ਪੈਸੇ ਹੀ ਬਹੁਤ ਆ। ਇਹ ਪਾਣੀ ਵਾਲਾ ਹੈ ਨਾਰੀਅਲ ਇਹ?
ਨਹੀਂ, ਇਹ ਬਈ ਕਰੀਮ ਵਾਲਾ ਹੈਗਾ, ਪਾਣੀ ਵਾਲਾ ਨਹੀਂ ਹੈਗਾ ਇਹ।
ਗਿਰੀ ਵਾਲਾ ਹੈ?
ਹਾਂ, ਗਿਰੀ ਵਾਲਾ ਜੀ। ਇਹ ਉਹ ਹੈਗਾ।
ਲੈ ਬਾਈ, ਸਿਰਾ ਕੰਮ ਆ ਫਿਰ ਤਾਂ ਯਾਰ। ਤੇ ਲੋਕ ਨਹੀਂ ਵੇਖ ਵੇਖ ਕੇ ਢਾਬਦੇ ਬਈ ਬੰਦਾ ਐਡਾ ਸ਼ੌਕੀਨ ਆ? ਆ ਕੀ ਆ, ਨਕਲੀ ਪਾਈ ਆ?
ਲੋਕ ਵੇਂਦੇ ਆ ਬਈ ਜਿਵੇਂ ਹੈ।
ਗਲ ਚ ਵਿਖਾਈ ਬਾਹਰ ਕੱਢ ਕੇ। ਗਲ ਚ ਕੀ ਪਾਇਆ, ਨਕਲੀ ਪਾਈ ਆ ਇਹ?
ਨਕਲੀ ਨਹੀਂ ਬਈ, ਬਿੱਲ ਪਿਆ ਮੇਰੇ ਕੋਲ 4,60,000 ਦਾ ਇਹਦਾ।
ਊਂ ਕਰਾਈ ਉਹ ਪਾਲਸ਼ੀ ਜੀ ਉੱਤੋਂ।
ਬਿੱਲ ਦਿਖਾ ਦੂੰਗਾ ਬਾਈ, ਸੁਨਿਆਰੇ ਕੋਲ ਲੈ ਜਾ, ਚੈੱਕ ਕਰਾ ਲਿਆ।
ਲੈ ਬਾਈ ਦੋਸਤੋ, ਦੱਸੋ, ਆਹ ਲੱਗਦਾ ਬਈ ਨਾਰੀਅਲ ਵੇਚਣ ਵਾਲਾ ਬੰਦਾ?
ਯਾਰ ਲੱਗਣ ਨਾ ਲੱਗਣ ਨੂੰ ਨਹੀਂ ਬਾਈ, ਮੈਂ ਇੱਥੇ ਨਾ ਆਪਦੀ ਚੰਗੀ ਸਰਕਾਰੀ ਨੌਕਰੀ ਜਮਾ ਆਪ ਕਰਦਾ ਬਾਈ ਜੀ, ਵੱਢ ਕੇ ਲੋਕਾਂ ਨੂੰ ਆਪ ਖਵਾਉਣਾਗਾ।
ਊਂ ਤਾਂ ਨਹੀਂ ਖੜ ਗਿਆ ਕਿਤੇ? ਬੰਦੇ ਰੱਖੇ ਹੋਣਗੇ, ਆਪ ਤੂੰ ਘਰੇ ਰਹਿੰਦਾ ਹੋਵੇਂਗਾ ਏਸੀ 'ਚ।
ਉਹ ਪਿਆ ਵੇਸਟੇਜ ਸਾਰਾ, ਆਹ ਮੇਰਾ ਮਾਲ ਪਿਆ ਗਾ।
ਤੇ ਸਾਥ ਦਿੰਦੇ ਆ ਪੰਜਾਬੀ ਪੂਰਾ?
ਪੰਜਾਬੀ ਬਾਈ ਨਹੀਂ ਸਾਥ ਦਿੰਦੇ ਯਾਰ। ਉਹ ਗੱਲ ਥੋੜੀ ਜਿਹੀ ਕਿਤੇ ਨਾ ਕਿਤੇ ਇਸ ਗੱਲ ਤੋਂ ਮੈਨੂੰ ਘੁੱਟਣ ਜੀ ਮਹਿਸੂਸ ਹੁੰਦੀ ਆ ਵੀ ਦੂਜੀਆਂ ਰੇਹੜੀਆਂ ਜਿਹੜੀਆਂ ਬਾਹਰਲੀਆਂ, ਉਹਨਾਂ ਦੇ ਵੱਧ ਖੜਦੇ ਆ ਬੰਦੇ, ਆਪਣੇ ਪੰਜਾਬੀ ਨੂੰ ਵੇਖ ਕੇ ਖੜਦੇ ਘੱਟ ਨੇ, ਇਹ ਚੀਜ਼ ਹੈਗੀ ਆ।
ਕਿਉਂ, ਕੀ ਗੱਲ ਕਿ ਮੂੰਹ ਮਾ ਸਾਫ਼ ਰੱਖਦਾ ਤੂੰ, ਹੱਥ ਸਾਫ਼ ਰੱਖਦਾ?
ਮੈਂ ਚੈਣੀ ਖੈਣੀ ਨਹੀਂ ਖਾਂਦਾ ਬਾਈ ਮੈਂ,
ਠੀਕ ਹੈ।
ਇਹ ਚੀਜ਼ ਹੈਗੀ। ਤੇ ਬਾਕੀ ਲੋਕਾਂ ਦੀ ਸੋਚ ਆ ਬਾਈ ਅਲੱਗ-ਅਲੱਗ, ਜਿਵੇਂ ਤੂੰ ਹੁਣ ਆ ਕੇ ਕਹਿਤਾ
ਲੈ ਬਾਈ, ਊਂ ਯਾਰ ਜਚਿਆ ਨੀ ਮੈਨੂੰ ਕੰਮ ਜਾਂ ਜਿਹੜੇ ਲੋੜ ਤੇ 1.5 ਲੱਖ ਕਹਿਣਾ। ਤੇ ਰਿਸ਼ਤੇਦਾਰਾਂ ਨੇ ਨੀ ਕੁਛ ਆਖਿਆ, ਮਾਮੇ ਤਾਏ ਚਾਚੇ ਨੇ ਨੀ ਕੁਛ ਆਖਿਆ ਤੈਨੂੰ ਬਈ ਇਹ ਕੀ?
ਬਾਈ ਬੈਂਕ ਦੀਆਂ ਹੈ ਸਾਰੀ ਬਾਈ, ਜਿਵੇਂ ਹੁਣ ਤੂੰ ਕਹਿਤਾ ਆ ਕੇ ਯਾਰ ਸਭ ਹੀ ਕਹਿੰਦੇ ਆ ਇਹ ਗੱਲ, ਪਰ ਕੰਮ ਕਰਨ ਦੇ ਵਿੱਚ ਕੋਈ ਸੰਗ ਸ਼ਰਮ ਨਹੀਂ ਬਾਈ।
ਅੱਛਾ,
ਆਪਦਾ ਵਧੀਆ ਕਮਾ ਰਿਹਾ।
ਪੈਸੇ ਪੂਰੇ ਆ।
ਰਿਸ਼ਤੇਦਾਰਾਂ ਨੇ ਜਾਂ ਆਂਢੀਆਂ ਗੁਆਂਢੀਆਂ ਨੇ ਜਦੋਂ ਮੈਨੂੰ ਕੋਈ ਲੋੜ ਪੈਣੀ ਆ, ਰੁਪਈਆ ਨਹੀਂ ਦੇਣਾ ਬਾਈ ਕਿਸੇ ਨੇ। ਤਾਨੇ ਮਾਰਨ ਮਿਹਣੇ ਮਾਰਨੇ ਆ, ਮਰੀ ਜਾਣ, ਉਹਨਾਂ ਦਾ ਕੀ ਕਰ ਸਕਦੇ ਆ ਜੀ।
ਹੁਣ ਜੱਜਦਾ ਤਾਂ ਨਹੀਂ ਕੰਮ, ਚੱਲ ਜਿਹੜੇ ਪੈਸੇ ਚੰਗੇ ਬਣਦੇ ਤੈਨੂੰ ਹਨਾ ਇੱਥੋਂ।
ਬਾਈ ਜੱਜੇ ਨਾ ਜੱਜੇ, ਤੂੰ ਕੰਮ ਕੀ ਕਰਦਾ ਬਾਈ?
ਮੈਂ ਵੀਡੀਓ ਬਣਾਉਣਾ ਬਈ।
ਕਿੰਨੇ ਪੈਸੇ ਕਮਾ ਲੈਂਦਾ ਮਹੀਨੇ ਦੇ?
20-25 ਹਜ਼ਾਰ ਆ ਜਾਂਦਾ ਬਈ।
ਤੇਰੇ ਨਾਲੋਂ ਚੌਗਣਾ ਪੰਜ ਗੁਣਾ ਕੰਮ ਕਰਦਾ ਬਾਈ ਮੈਂ।
ਬਈ ਮੈਨੂੰ ਕੋਈ ਸ਼ਰਮ ਵੀ ਨਹੀਂ ਦਿੰਦਾ, ਮੈਂ ਫਿਰਦਾ ਵੀ ਨਿਆਰੇ ਨਾਲ।
ਤੇ ਸ਼ਰਮ, ਮੈਨੂੰ ਸ਼ਰਮ ਕਾਹਦੀ ਆ ਬਾਈ? ਲੋਕ ਆਖੀ ਜਾਂਦੇ ਆਖੀ ਜਾਣ ਯਾਰ, ਮੈਨੂੰ ਸ਼ਰਮ ਦਾ ਕੀ ਆ, ਕੀ ਕਰ ਲੈਣਗੇ? ਸ਼ਰਮ ਰਹਿ ਜੂ ਕੱਲੀ ਪੱਲੇ। ਕੰਮ ਕੰਮ ਕਰਾਂਗੇ ਨਾ ਸਾਰੀ ਉਮਰ, ਪੈਸੇ ਨੇ ਕੰਮ ਆਉਣਾ ਬਾਈ ਜੀ, ਕੰਮ ਨੇ ਹੀ ਕੰਮ ਆਉਣਾਗਾ। ਕੱਲੀ ਸ਼ਰਮ ਨੂੰ ਚੱਕੀ ਫਿਰੋ, ਕੀ ਕਰੋਗੇ ਤੁਸੀਂ ਸ਼ਰਮ ਨੂੰ ਚੱਕ ਕੇ?
ਚੱਲ ਠੀਕ ਹੈ ਯਾਰ, ਤੂੰ ਤਾਂ ਹੋਰ ਹੀ ਗੱਲ 'ਚ ਪੈਣਾ।
ਨਹੀਂ, ਗੱਲ ਨਹੀਂ ਬਾਈ, ਜਿਹੜੀ ਗੱਲ ਹੈਗੀ ਹੈਗੀ ਆ। ਨਾਰੀਅਲ ਦੱਸੋ ਪੀਣਾ ਤਾਂ ਤੁਸੀਂ।
ਨਾਰੀਅਲ ਮੈਂ ਨਹੀਂ ਪੀਂਦਾ ਯਾਰ, ਮੈਂ ਤਾਂ ਬੰਦੇ ਬਾਹਰ ਦੇ ਤੋਂ ਪੀਊਂਗਾ।
ਜਾਓ ਬਾਈ ਫਿਰ ਕੰਮ ਕਰੋ ਆਪਦਾ ਯਾਰ। ਤੁਹਾਨੂੰ
ਇਹਦਾ ਤੂੰ ਖਰਾਬ ਜੇ ਕਰੀ ਬੈਠਾ, ਮਲਾ ਲਾਲ ਜੇ ਆ ਹੋਰ ਹੀ।
ਇੱਕ ਨੰਬਰ ਆ ਬਾਈ ਨਾਰੀਅਲ, ਕੋਈ ਮਾੜਾ ਨਿਕਲ ਗਿਆ ਮੈਂ ਇੱਥੇ ਬੈਠਾ ਖੁੱਲਿਆ ਖਲਾਇਆ ਇੱਥੇ ਰੱਖ ਜੀ, ਪੈਸੇ ਵੀ ਨਾ ਦੇ ਕੇ ਜਾਈ।
ਅੱਛਾ,
ਜਿਹੜਾ ਕੰਮ ਕਰਾਂਗੇ ਇੱਕ ਨੰਬਰ ਕਰਾਂਗੇ, ਇਹੋ ਜਿਹਾ ਕੰਮ ਹੀ ਨਹੀਂ ਕਰਦੇ ਆਪਾਂ।
ਚੱਲ ਠੀਕ ਆ ਭਰਾਵਾ।
ਠੀਕ ਆ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਲੈ ਦੋਸਤੋ, ਤੁਹਾਨੂੰ ਦੱਸੋ ਕਿਵੇਂ ਲੱਗਿਆ ਇਹਦਾ ਕੰਮ ਬਾਈ ਦਾ? ਠੀਕ ਹੈ ਵੀ ਵਾਕਈ ਕਰਦਾ ਕਿਉਂ ਸ਼ੋਸ਼ੇਬਾਜ਼ੀ ਆ ਇਹਦੀ, ਬੰਦੇ ਬੁੰਦੇ ਰੱਖੇ ਇਹਦੇ।